Babbu Maan ਤੇ Debi Maksoospuri ਦਾ ਗੀਤ Ki Krie ਪੂਰੀ ਧੱਕ ਪਾ ਰਿਹਾ, ਕਿਉਂਕਿ ਇਸ ਗੀਤ ਦੇ ਵਿਊ ਜਿਸ ਹਿਸਾਬ ਨਾਲ ਵੱਧ ਰਹੇ ਨੇ, ਇਹ ਗੀਤ ਨਵਾਂ ਹੀ ਟ੍ਰੈਂਡ ਸੈੱਟ ਕਰ ਦਊਗਾ। ਤਾਂ ਇਸ ਗੀਤ ਦੇ ਹੁਣ ਤੱਕ ਕਿੰਨੇ ਵਿਊ ਆ ਚੁੱਕੇ ਨੇ ਤੇ ਕਿਵੇਂ ਕਿਵੇਂ ਦੇ ਕਮੈਂਟ ਇਸ ਗਾਣੇ ਦੇ ਥੱਲੇ ਕੀਤੇ ਜਾ ਰਹੇ ਨੇ, ਇਸ ਵੀਡੀਓ 'ਚ ਆਪਾਂ ਅੱਗੇ ਗੱਲ ਕਰਾਂਗੇ। ਤਾਂ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ, ਸ਼ੁਰੂ ਤੋਂ ਅਖੀਰ ਤੱਕ ਦੇਖਦੇ ਰਹੋ। Babbu Maan ਖੰਟ ਵਾਲਾ ਮਾਨ ਕੋਈ ਨਵਾਂ ਸਿੰਗਰ ਤਾਂ ਹੈ ਨਹੀਂ, ਨਾ ਹੀ Debi Maksoospuri। ਦੋਨਾਂ ਨੂੰ ਆਪਣੀ ਇੰਡਸਟਰੀ ਦਾ ਪੂਰਾ ਐਕਸਪੀਰੀਅੰਸ ਹੈ ਤੇ ਜਿਵੇਂ ਕਹਿ ਦਿੰਦੇ ਆ ਕਿ ਐਕਸਪੀਰੀਅੰਸ ਤੇ ਟੈਲੈਂਟ ਜਦੋਂ ਇਕੱਠੇ ਮਿਲ ਜਾਣ, ਫਿਰ ਤਬਾਹੀ ਹੁੰਦੀ ਹੀ ਹੁੰਦੀ ਹੈ ਚੰਗੇ ਪਾਸੇ ਨੂੰ। ਤਾਂ Debi Maksoospuri ਤੇ Babbu Maan ਨੇ ਇਕੱਠੇ ਹੋ ਕੇ ਇਹ ਤਬਾਹੀ ਮਚਾਤੀ। ਜਦੋਂ Ki Krie ਗੀਤ ਰਿਲੀਜ਼ ਹੋਇਆ ਸੀ ਇੱਕ ਹਫ਼ਤਾ ਪਹਿਲਾਂ, ਇੱਕ ਹਫ਼ਤਾ ਪਹਿਲਾਂ ਦੇ ਜੇ ਵਿਊਜ਼ ਦੀ ਗੱਲ ਕਰੀਏ ਤਾਂ ਉਸ ਟਾਈਮ ਵਿਊ ਸੀਗੇ ਇਹਦੇ ਛੇ ਤੋਂ ਸੱਤ ਲੱਖ, ਤੇ ਹੌਲੀ ਹੌਲੀ ਦਿਨ ਲੰਘਦੇ ਗਏ, ਸਮਾਂ ਲੰਘਦਾ ਗਿਆ ਤੇ ਸਭ ਨੂੰ ਉਹ ਗੀਤ ਨਾਲ ਇੰਨਾ ਕੁ ਲਗਾਵ ਹੋ ਗਿਆ ਕਿ ਹੁਣ ਇੱਕ ਹਫ਼ਤੇ ਬਾਅਦ ਉਸ ਗੀਤ ਦੇ ਸਤਾਰਾਂ ਲੱਖ ਵਿਊ ਹੋ ਚੁੱਕੇ ਨੇ, ਜੋ ਬਹੁਤ ਹੀ ਵੱਡੀ ਗੱਲ ਹੈ। ਤੇ ਜੋ ਕਮੈਂਟਸ ਇਸ ਗੀਤ ਦੇ ਥੱਲੇ ਆਏ ਨੇ, ਉਹ ਕਮੈਂਟ ਕੋਈ ਨੈਗੇਟਿਵ ਕਮੈਂਟ ਹੈ ਹੀ ਨਹੀਂ। ਇੱਕਾ ਦੁੱਕਾ ਕਮੈਂਟ ਹੋਣਗੇ, ਬਾਕੀ ਸਾਰੇ ਜੋ ਕਮੈਂਟ ਹੈ ਉਹ Babbu Maan ਨੂੰ ਪਿਆਰ ਕਰਨ ਵਾਲਿਆਂ ਦੇ, Debi Maksoospuri ਦੀ ਗਾਇਕੀ ਨੂੰ, ਉਹਦੇ ਲਿਖੇ ਗੀਤਾਂ ਨੂੰ ਪਿਆਰ ਕਰਨ ਵਾਲਿਆਂ ਦੇ ਹੀ ਜ਼ਿਆਦਾਤਰ ਕਮੈਂਟ ਹੈ। ਇੱਕ ਕਮੈਂਟ ਜੋ ਬੜਾ ਹੀ ਮਜ਼ਾਕੀਆ ਹੈ, ਉਹ ਇਹ ਹੈ ਕਿ ਬੰਦਾ ਕਹਿ ਰਿਹਾ ਕਿ ਮੇਰੀ ਘਰਵਾਲੀ ਸਵੇਰ ਤੋਂ ਮੈਨੂੰ ਗਾਲਾਂ ਦੇਈ ਜਾ ਰਹੀ ਹੈ ਕਿ ਕਿਉਂ ਮੈਂ ਇਸ ਗਾਣੇ ਦੇ ਪਿੱਛੇ ਹੀ ਪਿਆ, ਬਾਰ-ਬਾਰ ਇਸ ਗਾਣੇ ਨੂੰ ਕਿਉਂ ਸੁਣੀ ਜਾ ਰਿਹਾ। ਇੱਕ ਕਮੈਂਟ ਹੈ ਕਿ ਇਸ ਗਾਣੇ ਨਾਲ Babbu Maan ਦੀ ਜੋ ਅਸਲ ਆਵਾਜ਼ ਸੀ ਪਹਿਲਾਂ ਦੀ, ਉਹ ਇਸ ਗਾਣੇ ਰਾਹੀਂ ਵਾਪਸ ਵੀ ਸਾਨੂੰ ਸੁਣਨ ਨੂੰ ਮਿਲੀ ਹੈ, ਕਿਉਂਕਿ Babbu Maan ਨੇ ਹੁਣ ਤੱਕ ਜੋ ਗੀਤ ਗਾਏ ਆ ਉਹ ਯਾਦਗਾਰ ਤਾਂ ਰਹੀ ਹੈ, ਪਰ Ki Krie ਗੀਤ ਅੱਜ ਤੱਕ ਦਾ ਉਹ ਯਾਦਗਾਰ ਗੀਤ ਰਹੂਗਾ ਜਿਵੇਂ ਪਿੰਡ ਪਹਿਰਾ ਲੱਗਦਾ ਸੀ, ਮਿੱਤਰਾਂ ਦੀ ਛਤਰੀ ਸੀ। ਫਿਰ ਅੱਗੇ ਇੱਕ ਕਮੈਂਟ ਇਹ ਵੀ ਹੈ ਕਿ ਜਿਵੇਂ ਗਾਣੇ 'ਚ ਲਿਖਿਆ ਗਿਆ ਕਿ Debi Maan ਦੀ ਯਾਰੀ ਹੈ, ਤਾਂ Debi Maksoospuri ਤੇ ਮਾਨ ਦੀ ਜੋ ਯਾਰੀ ਹੈ ਇਸ ਗਾਣੇ 'ਚ ਹੀ ਨਹੀਂ, ਸਿਰਫ ਉਹ ਵੀਡੀਓ 'ਚ ਨਹੀਂ, ਐਕਚੁਅਲ 'ਚ ਆਪਾਂ ਨੂੰ ਸਟੇਜ 'ਤੇ ਵੀ ਦਿਖੀ ਹੈ ਤੇ ਉਹ ਯਾਰੀ ਇੱਕ ਵੱਡੀ ਐਗਜ਼ਾਮਪਲ ਵੀ ਸੈੱਟ ਕਰੂਗੀ। ਹੋਰ ਅੱਗੇ ਇੱਕ ਕਮੈਂਟ ਇਹ ਹੈ ਕਿ ਜਿਵੇਂ ਅੱਜ ਕੱਲ੍ਹ ਦੇ ਗਾਣਿਆਂ 'ਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ ਹੀ ਟ੍ਰੈਂਡ ਚੱਲਿਆ ਹੋਇਆ, ਇਸ ਗਾਣੇ 'ਚ ਐਵੇਂ ਦਾ ਕੁਝ ਨਹੀਂ। ਚਾਹੇ ਦੋ ਸਿੰਗਰਾਂ ਨੇ ਆਪਣਾ ਆਪਣਾ ਲਿਖ ਕੇ ਗਾਣਾ ਗਾਇਆ, ਫਿਰ ਵੀ ਇਸ ਗਾਣੇ 'ਚ ਉਹ ਉਵੇਂ ਦੀ ਗੱਲਬਾਤ ਹੈ ਹੀ ਨਹੀਂ ਜੋ ਅੱਜ ਕੱਲ੍ਹ ਦੇ ਗਾਣਿਆਂ 'ਚ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ ਤੇ ਪਸੰਦ ਵੀ ਨਹੀਂ ਆਉਂਦੀ। ਇਹ ਗਾਣਾ ਬਹੁਤ ਹੀ ਜ਼ਿਆਦਾ ਕਮਾਲ ਦਾ। ਤਾਂ ਇਹ ਸੀ ਕੁਝ ਖਾਸ-ਖਾਸ ਕਮੈਂਟ ਜੋ ਇਸ ਗਾਣੇ ਦੇ ਥੱਲੇ ਆਏ ਹੋਏ ਆ। ਤੁਸੀਂ ਆਪਣੇ ਕਮੈਂਟ ਵੀ ਇਸ ਵੀਡੀਓ ਦੇ ਥੱਲੇ ਜ਼ਰੂਰ ਕਰਿਓ ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਹੋਰ ਐਵੇਂ ਦੀਆਂ ਨਵੀਆਂ ਅਪਡੇਟਸ ਤੁਸੀਂ ਡੇਲੀ ਦੇਖ ਸਕੋ ਸਾਡੇ ਚੈਨਲ ਉੱਤੇ।